ਜੋ ਜਨਾਨੀਆਂ ਨੂੰ ਬੱਚਿਆਂ ਨੂੰ ਕੁੱਟ-ਕੁੱਟ ਮਾਰਦੇ ਹੋਣਗੇ ਉਹ ਬੱਚਾ ਆਹ ਕਾਗਰਸੀਆਂ ਦਾ ਕੁੱਟਾ ਕਰਦੀ બુનિયાદી લે બુનિયા બુયાદી ના લ બુનિયા ਨਾਲ ਹੀ ਨਰੇ ਗੁੰਡਾਗਰਦੀ ਕਰਨ ਦੇ ਟਰਨਾਂ ਲਾਉਣ ਲੱਗੇ ਆ ਹੀ ਨਜ਼ਾਇਰ ਇਹ ਬੰਦੇ ਉਹਨਾਂ ਕਿੰਨੇ 600 ਬੰਦਾ ਹੁੰਦਾ ਹੈ ਜੀ ਸਰ ਕੀ ਮਾਮਲਾ ਪਿੰਡ ਬਲੱਗਿੰਗ ਦੇ ਵਿੱਚ ਅੱਜ ਕਾਫੀ ਜਿਹੜੀਆਂ ਰੌਲਾ ਪਿਆ ਰਿਹਾ ਸੀ ਕੀ ਹੋਇਆ ਇਹ ਕੱਲ ਮੇਲਾ ਸੀ ਜੀ ਇਸ ਪਿੰਡ ਦੇ ਵਿੱਚ ਮੇਲੇ ਦੇ ਵਿੱਚ ਮੇਲੇ ਖਤਮ ਹੋਣ ਤੋਂ ਬਾਅਦ ਇੰਨਾ ਕੋਈ ਟਕਰਾਅ ਹੋਇਆ ਦੋਹਾਂ ਤਰ੍ਹਾਂ ਦਾ ਉਸ ਟਕਰਾਅ ਦੇ ਟਕਰਾਅ ਤੋਂ ਗੱਲ ਵਾਦੀ-ਵਾਦੀ ਇਹਨਾਂ ਦੀ ਆਪਸ ਵਿੱਚ ਹਰੀ ਜਨ ਫੈਮਿਲੀਆਂ ਦੋਵੇਂ ਇਹਨਾਂ ਦੀ ਵਧ ਗਈ ਗੱਲ ਉਸ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੇ ਘਰ ਇੱਟਾਂ ਰੋੜੇ ਚਲਾਏ ਆ ਠੀਕ ਆ ਜੀ ਤੇ ਅਸੀਂ ਮੌਕਾ ਵੇਖ ਲਿਆ ਵਾ ਜਿਹੜੀ ਨਵੇਂ ਕਾਨੂੰਨ ਦੇ ਮੁਤਾਬਕ ਅਸੀਂ ਵੀਡੀਓਗ੍ਰਾਫੀ ਕਰ ਲਈ ਐ ਵੀਡੀਓਗ੍ਰਾਫੀ ਕਰਕੇ ਦੋਹ ਤਰ੍ਹਾਂ ਦੇ ਬਿਆਨ ਲੈ ਕੇ ਤੇ ਅਸੀਂ ਮਕਦਮਾ ਦਰਜ ਕਰਨ ਲੱਗੇ ਆ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜਿਹੜਾ ਇਸ ਪਿੰਡ ਦੇ ਵਿੱਚ ਮਿਸਾਲ ਪੈਦਾ ਕਰੂਗੀ ਕਿ ਗਾਂ ਕੋ ਲੜਾਈ ਝਗੜੇ ਦਾ ਨਾਮ ਹੀ ਨਾ ਲਵੇ ਇਹ 307 ਤੱਕ ਵੀ ਜੇ ਲਾਉਣੀ ਪਈ ਤੇ ਅਸੀਂ ਲਾ ਕੇ ਤੇ ਇਹਨਾਂ ਦੇ ਦੋਹ ਤਰ੍ਹਾਂ ਦੇ ਖਿਲਾਫ ਪਰਚੇ ਦਰਜ ਕਰਨ ਲੱਗੇ ਆ ਬਾਕੀ ਜਿਹੜਾ ਨੁਕਸਾਨ ਹੋਇਆ ਉਹਦਾ ਵੀ ਅਸੀਂ ਵੇਰਵਾ ਦੋਹਾਂ ਧਰਾਂ ਦਾ ਦੇਵਾਂਗੇ ਉਹਦੇ ਤੇ ਮੇਰੀ ਦੋ ਤਰ੍ਹਾਂ ਨੂੰ ਇੱਕੋ ਹੀ اپیل ਆ ਕਿ ਜੋ ਛੋਟੀ ਮੋਟੀ ਗੱਲ ਤੋਂ ਲੜਾਈ ਹੋਈ ਆ ਉਹਨੂੰ ਹੁਣ ਪਾਸੇ ਰੱਖ ਕੇ ਤੇ ਸ਼ਾਂਤੀ ਬਣਾ ਕੇ ਰੱਖਣਾ ਬਿਲਕੁਲ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਵੇ ਜਿੰਨੇ ਵੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਭਾਵੇਂ ਉਹ ਬਜ਼ੁਰਗ ਹੋਵੇ ਭਾਵੇਂ ਉਹ ਔਰਤ ਹੋਵੇ ਭਾਵੇਂ ਉਹ ਕੋਈ ਹੋਰ ਹੋਵੇ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਅਰੇ ਨਹੀਂ ਪ੍ਰਾਨੀ ਰੰਜੀਤ ਚੱਲਦੀ ਹੈ ਕੋਈ ਜੀ। ਮੈਨੂੰ ਇਹਦੇ ਬਾਰੇ ਨਹੀਂ ਅਜੇ ਪਤਾ ਪੁਰਾਣੀ ਰੰਜਿਸ਼ ਚੱਲਦੀ ਆ ਜਾਂ ਕੀ ਹੈ ਬਟ ਅੱਜ ਜੋ ਹਾਲਾਤ ਆ ਉਹਦੇ ਮੁਤਾਬਕ ਮੈਂ ਮੌਕੇ ਤੇ ਆਇਆ ਹਾਂ ਤੇ ਹੁਣੇ ਹੀ ਅਸੀਂ ਇਹਨਾਂ ਦੇ ਬੰਦੇ ਰਾਉਂਡ ਅਪ ਕਰਕੇ ਲੈ ਚੱਲੇ ਹਾਂ ਹੁਣੇ ਹੀ ਅਸੀਂ ਸਾਰੀ ਕਾਰਵਾਈ ਕਰਨ ਲੱਗੇ ਇਹਦੇ ਵਿੱਚ ਕੋਈ ਪਿੰਡ ਵਾਲੇ ਝਗੜੇ ਆਪਸ ਵਿੱਚ ਚਾ ਕੋਈ ਬਾਹਰੋਂ ਵੀ ਲੋਕ ਆਏ ਸੀ ਜੀ ਇਹ ਹੁਣ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਕਿ ਬਾਹਰੋਂ ਕੌਣ ਆਇਆ ਤੇ ਪਿੰਡ ਦੇ ਕੌਣ ਸੀ ਜੇ ਆਇਆ ਹੋਊਗਾ ਜਿਹੜਾ ਵੀ ਆਇਆ ਹੋਊਗਾ ਸ਼ਾਮਲ ਹੋਇਆ ਹੋਊਗਾ ਇਸ ਲੜਾਈ ਦੇ ਵਿੱਚ ਉਹਦੇ ਤੇ ਕਾਰਵਾਈ ਹੋਵੇਗੀ ਹੋਵੇਗੀ ਭਾਵੇਂ ਉਹ ਕਿਤੋਂ ਦਾ ਵੀ ਕੋਣਾ ਹੋਵੇ ਕਿੰਨੇ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਜੀ ਗ੍ਰਿਫਤਾਰੀਆਂ ਕਰਾਂਗੇ ਉਹਨਾਂ ਹੀ ਐਫਆਈਆਰ ਲੌਂਚ ਕਰਕੇ ਅਸੀਂ ਜਿਹੜੇ ਜਿਹੜੇ ਲੜੀਂਦੇ ਬੰਦੇ ਆ ਜਿਹੜੇ ਲਿਖੌਣਗੇ ਬਿਆਨਾਂ ਚ ਉਹ ਸਾਰੇ ਹੀ ਗ੍ਰਿਫਤਾਰ ਕਰ ਲੈਣੇ ਅਸੀਂ ਅਸੀਂ ਮਕਦਮਾ ਦਰਜ ਕਰਨ ਤੋਂ ਬਾਅਦ ਇੱਕ ਹਫਤੇ ਦੇ ਵਿੱਚ ਵਿੱਚ ਸਾਰੇ ਬੰਦੇ ਅਰੈਸਟ ਕਰਾਂਗੇ ਕੁਝ ਘੰਟੇ ਸਰ ਰੋਡ ਬੰਦ ਰਿਆ ਜੀ ਇਹ ਜਾਣ ਵਾਲਾ ਲੋਕਾਂ ਨੂੰ ਮੁਸ਼ਕਲਾਂ ਬੜੀਆਂ ਆਈਆਂ ਜੀ ਉਹ ਬਾਹਰ ਜਦੋਂ ਸਾਡੇ ਮੁਲਾਜ਼ਮ ਆਏ ਸੀ ਅਸੀਂ ਮੌਕੇ ਤੇ ਉਦੋਂ ਸਾਡੇ ਕੋਲ ਸ਼ਿਕਾਇਤਾਂ ਕਰਨ ਵਾਸਤੇ ਦੋਵੇਂ ਤਰ੍ਹਾਂ ਜਿਹੜੀਆਂ ਉਹ ਬਾਹਰ ਰੋਡ ਤੇ ਆਈਆਂ ਸੀਗੀਆਂ ਦੋ ਚਾਰ ਮਿੰਟ ਲਈ ਬਾਕੀ ਫਿਰ ਜਦੋਂ ਸਾਡੇ ਨਾਲ ਹੀ ਮੁੜ ਕੇ ਮੌਕਾ ਵੇਖਣ ਲਈ ਘਰਾਂ 'ਚ ਆ ਗਏ ਨਾ ਹੋਵੋ ਪਰ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੇ بیگم شہناز جی ਸੰਪਰਕ ਕਰੋ 8725040658 8725040658